ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਅੰਦਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਿਤਾ ਦੇ ਲਖਤੇ ਜਿਗਰ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਚਮਕੌਰ ਗੜ੍ਹੀ ਦੇ ਮਹਾਨ ਸ਼ਹੀਦ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਅੱਜ ਦਾ ਇਹ ਦੀਵਾਨ ਵਿਸ਼ੇਸ਼ ਤੌਰ ਤੇ ਸਜਾਇਆ ਜਾ ਰਿਹਾ ਹੈ। ਗੁਰੂ ਚਰਨਾਂ ਦੇ ਵਿੱਚ ਬੈਠ ਕੇ ਆਪਾਂ ਨੇ ਰੱਬੀ ਬਾਣੀ ਦਾ ਕੀਰਤਨ ਸ਼ਰਵਣ ਕੀਤਾ ਤੇ ਆਉਣ ਵਾਲੇ ਸਮੇਂ ਵਿੱਚ ਜੋ ਗੁਰਦੁਆਰਾ ਸਾਹਿਬ ਦੇ ਪ੍ਰੋਜੈਕਟ ਨੇ, ਉਹਨਾਂ ਬਾਰੇ ਆਪ ਜੀ ਨੇ ਜਾਣਕਾਰੀ ਹਾਸਲ ਕੀਤੀ। ਜੋ ਮਹਾਨ ਯੋਧਿਆਂ ਨੂੰ ਆਪਾਂ ਚੇਤੇ ਕਰ ਰਹੇ ਹਾਂ, ਚਮਕੌਰ ਗੜ੍ਹੀ ਦੇ ਸ਼ਹੀਦ, ਕਿਉਂਕਿ ਇਤਿਹਾਸ ਵੀ ਆਪ ਜੀ ਨੇ ਸ਼ਰਵਣ ਕੀਤਾ ਹੈ, ਹਰ ਸਾਲ ਸਰਵਣ ਕਰਦੇ ਹਾਂ, ਸਾਨੂੰ ਸਰਵਣ ਕਰਨਾ ਚਾਹੀਦਾ ਵੀ ਹੈ, ਕਿਉਂਕਿ ਸਾਡੇ ਪੁਰਖਿਆਂ ਦਾ, ਸਾਡੇ ਗੁਰੂ ਸਾਹਿਬਾਨਾਂ ਦਾ, ਗੁਰੂ ਕੇ ਮਹਾਨ ਸਿੱਖਾਂ ਦਾ ਜੋ ਇਹ ਸ਼ਹਾਦਤ ਦਾ ਇਤਿਹਾਸ ਹੈ, ਉਹ ਸਾਨੂੰ ਹਮੇਸ਼ਾ ਆਪਣੀ ਸੁਰਤ ਦੇ ਵਿੱਚ ਵਸਾ ਕੇ ਰੱਖਣਾ ਚਾਹੀਦਾ ਹੈ। ਤੇ ਉਹਦਾ ਇੱਕੋ ਇੱਕ ਵਸੀਲਾ ਆ ਕਿ ਸਮੇਂ-ਸਮੇਂ ਤੇ ਇਸ ਇਤਿਹਾਸ ਦੀ ਵਿਚਾਰ ਕੀਤੀ ਜਾਏ, ਅਸੀਂ ਉਹਨੂੰ ਯਾਦ ਕਰੀਏ। ਉਹਨਾਂ ਮਹਾਨ ਸ਼ਹੀਦਾਂ ਨੂੰ ਆਪਾਂ ਚੇਤੇ ਕਰਦੇ ਹਾਂ, ਚਾਹੇ ਚਮਕੌਰ ਗੜ੍ਹੀ ਦੇ ਸ਼ਹੀਦ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦੇ, ਮਾਤਾ ਜੀ, ਹੋਰ ਗੁਰੂ ਕੇ ਬੇਅੰਤ ਸਿੱਖ, ਜਿਨ੍ਹਾਂ ਨੇ ਮਹਾਨ ਸ਼ਹਾਦਤਾਂ ਦਿੱਤੀਆਂ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਸੂਰਾ ਸੋ ਪਹਿਚਾਨੀਐ। ਪਹਿਚਾਣ ਕਰਨੀ ਹੋਵੇ ਸੂਰਮੇ ਦੀ ਵੀ ਸੂਰਮਾ ਕੌਣ ਆ? ਬੰਦਾ ਹੱਥ ਦੇ ਵਿੱਚ ਤਲਵਾਰ ਲੈ ਕੇ ਜਾਂ ਕੋਈ ਹੋਰ ਮਾਰੂ ਹਥਿਆਰ ਲੈ ਕੇ ਬੰਦਾ ਖੜ੍ਹਾ ਹੋਵੇ ਤੇ ਉਹਨੂੰ ਸੂਰਮਾ ਕਹਿ ਦਾਂਗੇ? ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੂਰਮੇ ਦੀ ਇੱਕ ਪਹਿਚਾਣ ਆ। ਹਰ ਇੱਕ ਬੰਦਾ ਜਿਹੜਾ ਆ, ਉਹ ਸੂਰਮਾ ਨਹੀਂ ਹੈ। ਸੂਰਮੇ ਦੀ ਪਹਿਚਾਣ ਹੈ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ। ਸੂਰਮੇ ਦੀ ਪਹਿਚਾਣ ਇਹ ਹੈ ਕਿ ਜਿੱਥੇ ਧੱਕਾ ਹੋ ਰਿਹਾ, ਕਿਸੇ ਨਾਲ ਜ਼ੁਲਮ ਹੋ ਰਿਹਾ ਹੈ, ਤੇ ਜਿਹਦੇ ਅੰਦਰ ਧਰਮ ਵਸਿਆ ਹੋਇਆ, ਉਹ ਧਰਮੀ ਪੁਰਖ ਜਿਹੜਾ ਆ, ਫਿਰ ਉਹ ਜ਼ੁਲਮ ਨੂੰ ਨਾ ਬਰਦਾਸ਼ਤ ਕਰਦਾ ਹੋਇਆ, ਉਸ ਜ਼ੁਲਮ ਕਰਨ ਵਾਲੇ ਜਿਹੜੇ ਉਹਨਾਂ ਦੇ ਖਿਲਾਫ ਆ ਕੇ ਡਟ ਕੇ ਖੜ੍ਹ ਜਾਂਦਾ ਆ। ਮਹਾਰਾਜ ਕਹਿੰਦੇ ਅਸਲ ਵਿੱਚ ਸੂਰਮਾ ਉਹ ਹੈ।
ਐਸੀ ਸਿਚੁਏਸ਼ਨ ਦੇ ਵਿੱਚ, ਐਸੇ ਹਾਲਾਤ ਦੇ ਵਿੱਚ ਸੱਚ ਨਾਲ ਖੜ੍ਹ ਜਾਣਾ ਸੂਰਮੇ ਦੇ ਹਿੱਸੇ ਆਇਆ। ਭੀੜ ਦੇ ਨਾਲ ਹਾਂ ਵਿੱਚ ਹਾਂ ਮਿਲਾਉਣ ਵਾਲੀ ਦੁਨੀਆ ਬੜੀ ਹੁੰਦੀ ਆ, ਪਰ ਸੱਚ ਨਾਲ ਡਟ ਕੇ ਖੜ੍ਹ ਜਾਣ ਵਾਲੇ ਜਿਹੜੇ ਨੇ ਨਾ, ਉਹ 10 ਲੱਖ ਫੌਜ ਦੇ ਸਾਹਮਣੇ 40 ਜਾਣੇ ਚਮਕੌਰ ਦੀ ਗੜ੍ਹੀ ਦੇ ਵਿੱਚ ਮੁਕਾਬਲਾ ਕਰ ਰਹੇ।
ਬੋਲੇ ਸੋ ਨਿਹਾਲ।
ਇਹ ਉਹਨਾਂ ਦੇ ਹਿੱਸੇ ਆਇਆ ਜਿਨ੍ਹਾਂ ਨੂੰ ਆਪਾਂ ਯਾਦ ਕਰ ਰਹੇ ਹਾਂ। ਹੁਣ ਡਾਕਟਰ ਸਾਹਿਬ ਨੇ ਕਿਹਾ ਕਿ ਇੱਕ ਹੱਕ ਹੁੰਦਾ ਤੇ ਇੱਕ ਹੁੰਦਾ ਫਰਜ਼। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਜਿਹੜਾ ਸੂਰਮਾ ਹੈ ਨਾ, ਉਹਦਾ ਹੱਕ ਹੈ ਸ਼ਹਾਦਤ ਪ੍ਰਾਪਤ ਕਰਕੇ ਸ਼ਹੀਦ ਹੋ ਜਾਣਾ। ਗੁਰੂ ਸਾਹਿਬਾਨ ਦੇ ਸਮੇਂ ਇਤਿਹਾਸ ਨੂੰ ਪੜ੍ਹ ਕੇ ਵੇਖੋ, ਦਸਾਂ ਪਾਤਸ਼ਾਹੀਆਂ ਤੱਕ ਗੁਰੂ ਸਾਹਿਬਾਨ ਨੇ ਜਦੋਂ ਗੁਰਤਾ ਗੱਦੀ ਦਿੱਤੀ ਤੇ ਗੁਰਤਾ ਗੱਦੀ ਤੋਂ ਪਹਿਲਾਂ ਪ੍ਰੀਖਿਆਵਾਂ ਵੀ ਹੋਈਆਂ, ਪਰਖਿਆ ਗਿਆ ਤੇ ਯੋਗ ਜਾਣ ਕੇ ਉਹਨਾਂ ਨੂੰ ਗੁਰਤਾ ਗੱਦੀ ਦੀ ਦਾਤ ਦਿੱਤੀ। ਉਹ 10 ਪਾਤਸ਼ਾਹੀਆਂ ਤੱਕ ਆਪਾਂ ਵਰਤਾਰਾ ਵੇਖਿਆ। ਹੋਰ ਦੂਜਾ ਚੌਥਾ ਕਿਸੇ ਹੋਰ ਨੇ ਕਿਹਾ, ਹੱਕ ਜਤਾਇਆ ਤੇ ਗੁਰੂ ਕੀ ਸੰਗਤ ਨੇ ਉਹਨੂੰ ਪ੍ਰਵਾਨ ਹੀ ਨਹੀਂ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਨੇ ਸਿੱਖ ਨੂੰ ਇੱਕ ਹੱਕ ਦਿੱਤਾ ਹੈ। ਉਹ ਸਭ ਤੋਂ ਵੱਡਾ ਹੱਕ ਕੀ ਹੈ? ਸ਼ਹਾਦਤ ਦਾ। ਸਿੱਖ ਨੂੰ ਸਭ ਤੋਂ ਉੱਤਮ ਦਾਤ ਸ਼ਹਾਦਤ ਦੀ ਦਿੱਤੀ ਹੈ, ਪਰ ਉਹਦੇ ਤੋਂ ਪਹਿਲਾਂ ਸਿੱਖ ਨੂੰ ਜਿਹੜੀਆਂ ਜ਼ਿੰਮੇਵਾਰੀਆਂ ਆ, ਉਹਨਾਂ ਨੂੰ ਸਮਝਣਾ ਤੇ ਉਹਨਾਂ ਨੂੰ ਅਪਣਾਉਣਾ ਪੈਂਦਾ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਜਿਹੜਾ ਸੂਰਮਾ ਜਿਹਨੇ ਪ੍ਰਵਾਨ ਕਰ ਲਿਆ ਨਾ, ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਮਰਨ ਜਿਹੜਾ ਸ਼ਹਾਦਤ ਜਿਹੜੀ ਹੈ, ਉਹ ਸੂਰਮਿਆਂ ਦਾ ਹੱਕ ਹੈ। ਪਰ ਕਦੋਂ? ਜੇ ਹੋਏ ਮਰਨ ਪ੍ਰਵਾਨ। ਜੇ ਉਹ ਪ੍ਰਵਾਨ ਹੋ ਜਾਣ, ਆਪਣੇ ਆਪ ਨੂੰ ਗੁਰੂ ਚਰਨਾਂ ਵਿੱਚ ਨਿਛਾਵਰ ਕਰ ਦੇਣ, ਅਸਲ ਦੇ ਵਿੱਚ ਉਹਨਾਂ ਦਾ ਹੱਕ ਹੈ ਸ਼ਹਾਦਤ ਦਾ। ਉਹਨਾਂ ਨੂੰ ਸ਼ਹੀਦ ਕਿਹਾ ਜਾ ਸਕਦਾ ਹੈ। ਉਹਨਾਂ ਨੂੰ ਸ਼ਹੀਦ ਕਰਕੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਤੇ ਉਹਨਾਂ ਸ਼ਹੀਦਾਂ ਨੂੰ ਆਪਾਂ ਯਾਦ ਕਰ ਰਹੇ ਹਾਂ ਅੱਜ ਦੇ ਇਸ ਦੀਵਾਨ ਦੇ ਅੰਦਰ। ਹੁਣ ਜਦੋਂ ਇਹ ਸ਼ਹਾਦਤ ਦੇ ਹੱਕ ਦੀ ਗੱਲ ਚੱਲੀ ਤੇ ਮਹਾਰਾਜ ਨੇ ਕਿਹਾ ਕਿ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਜਿਹਨੇ ਸੱਚ ਤੇ ਸਟੈਂਡ ਲੈ ਲਿਆ, ਉਹਦੇ ਟੁਕੜੇ ਟੁਕੜੇ ਭਾਵੇਂ ਕਰ ਦੇ, ਪਰ ਉਹ ਮੈਦਾਨੇ ਜੰਗ ਛੱਡ ਕੇ ਜਾਂਦਾ ਨਹੀਂ। ਉਹਦੀ ਸੁਰਤ ਦੇ ਵਿੱਚ ਜਿਹੜਾ ਸੱਚ ਦਾ ਸਟੈਂਡ ਆ, ਉਹ ਕਦੀ ਖਤਮ ਨਹੀਂ ਹੁੰਦਾ। ਹੁਣ ਸੋਚ ਕੇ ਵੇਖੋ, ਅਨੰਦਪੁਰ ਸਾਹਿਬ ਨੂੰ ਕਿੰਨੇ ਮਹੀਨਿਆਂ ਦਾ ਘੇਰਾ ਪਿਆ ਰਿਹਾ ਹੈ। ਉਹ ਸੱਚ ਤੋਂ ਡੁਲਾਉਣ ਦੇ ਯਤਨ ਹੀ ਸੀ ਨਾ।
ਜਿਹਦੇ ਹੱਥ ਰਾਜ ਹੈ, ਜਿਹਦੇ ਹੱਥ ਤਾਕਤ ਹੈ, ਉਹਦੇ ਵੱਲੋਂ ਫੁੱਲ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਰਾਤਨ ਸਮਿਆਂ ਵਿੱਚ ਵੀ, ਅੱਜ ਵੀ ਆਪਾਂ ਵੇਖਦੇ ਕੀ ਕੁਝ ਹਕੂਮਤਾਂ ਕਰਦੀਆਂ ਵੀ ਇਹਨਾਂ ਨੂੰ ਡੁਲਾ ਦਿਓ, ਉਹਨਾਂ ਨੂੰ ਖਤਮ ਕਰ ਦਿਓ। ਆਪਾਂ ਵੇਖ ਰਹੇ ਕਿੰਨਾ ਵਰਤਾਰਾ ਵਾਪਰਦਾ। ਉਹਨਾਂ ਸਮਿਆਂ ਵਿੱਚ ਵੀ ਇਹ ਕੁਝ ਸੀ ਵੀ ਕਿਸੇ ਤਰੀਕੇ ਨਾਲ ਇਹ ਸੱਚ ਦੀ ਘੇਰਾਬੰਦੀ ਐਸੀ ਕਰੋ, ਕਈ ਮਹੀਨਿਆਂ ਦਾ ਘੇਰਾ ਪਾਈ ਰੱਖਿਆ ਵੀ ਕਿਸੇ ਤਰ੍ਹਾਂ ਹੱਥ ਖੜੇ ਕਰ ਦੇਣ, ਸਾਡੀ ਈਨ ਮੰਨ ਲੈਣ। ਇਹ ਬੜਾ ਵੱਡਾ ਹੰਕਾਰ ਹੈ ਉਸ ਤਾਕਤ ਦਾ ਵੀ ਸਾਡੀ ਈਨ ਮੰਨ ਲੈਣ ਤੇ ਸਾਨੂੰ ਕਹਿਣ ਵੀ ਠੀਕ ਹੈ, ਤੁਸੀਂ ਜੋ ਕਹਿੰਦੇ ਜੀ ਠੀਕ ਹੈ। ਪਰ ਨਹੀਂ, ਕਈ ਮਹੀਨਿਆਂ ਦੇ ਘੇਰੇ ਤੋਂ ਬਾਅਦ ਵੀ ਕਿਸੇ ਵੀ ਸਿੱਖ ਨੇ ਈਨ ਨਹੀਂ ਮੰਨੀ। ਅਨੰਦਪੁਰ ਸਾਹਿਬ ਜੇ ਛੱਡਿਆ ਆ, ਉਹ ਵੀ ਉਹਨਾਂ ਦੇ ਮਿੰਨਤਾਂ ਤਰਲਿਆਂ ਨਾਲ ਧਰਮ ਦੇ ਵਾਸਤੇ ਪਾਏ ਤਾਂ। ਹੁਣ ਅਨੰਦਪੁਰ ਸਾਹਿਬ ਆਪਦਾ ਮਹਾਰਾਜ ਦਾ ਵਸਾਇਆ ਨਗਰ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦੀ ਆਪਣੀ ਖਰੀਦੀ ਜਗ੍ਹਾ ਹੈ। ਸਮੱਸਿਆ ਉਹਨਾਂ ਨੂੰ ਕੀ ਹੈ? ਮੈਂ ਅਕਸਰ ਪਹਿਲਾਂ ਵੀ ਬੇਨਤੀ ਕਰਦਾ ਹਾਂ ਕਿ ਤੁਸੀਂ ਬੈਠ ਕੇ ਬਾਣੀ ਪੜ੍ਹੀ ਜਾਓ, ਤੁਸੀਂ ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਤੁਹਾਡੇ ਦੁਸ਼ਮਣ ਨੂੰ ਕੋਈ ਉਹਦੇ ਤੋਂ ਕੋਈ ਸਮੱਸਿਆ ਨਹੀਂ, ਕਰੀ ਜਾਓ। ਸਮੱਸਿਆ ਇਸ ਗੱਲ ਦੀ ਹੈ ਕਿ ਜੇ ਕਿਸੇ ਤੇ ਜ਼ੁਲਮ ਹੋਇਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਕਹਿ ਦਿੱਤਾ ਵੀ ਇਹ ਜ਼ੁਲਮ ਅਸੀਂ ਹੋਣ ਨਹੀਂ ਦੇਣਾ, ਉਹਨਾਂ ਨੂੰ ਸਮੱਸਿਆ ਇਸ ਗੱਲ ਤੋਂ। ਤੁਸੀਂ ਬਹਿ ਕੇ ਪਾਠ ਕਰੀ ਜਾਓ, ਕੋਈ ਹਕੂਮਤ ਨੂੰ ਕਾਹਦੀ ਸਮੱਸਿਆ ਹੋ ਸਕਦੀ ਹੈ? ਅਨੰਦਪੁਰ ਸਾਹਿਬ 'ਚ ਕਰੀ ਜਾਣ, ਨੋ ਪ੍ਰੋਬਲਮ। ਤੁਸੀਂ ਲੰਗਰ ਚਲਾਓ, ਉਹਨਾਂ ਨੂੰ ਕੀ ਸਮੱਸਿਆ ਹੋ ਸਕਦੀ? ਸਮੱਸਿਆ ਇਸ ਗੱਲ ਦੀ ਆ ਵੀ ਜਦੋਂ ਜ਼ੁਲਮ ਦੀ ਗੱਲ ਆਉਂਦੀ ਹੈ ਤੇ ਫਿਰ ਡਟ ਕੇ ਖੜ ਜਾਂਦਾ ਗੁਰੂ ਨਾਨਕ ਦਾ ਘਰ। ਉਹਨਾਂ ਨੂੰ ਇਸ ਗੱਲ ਦੀ ਸਮੱਸਿਆ ਹੈ ਕਿ ਇਹ ਸਾਡੇ ਰਾਜ ਭਾਗ, ਸਾਡੀ ਤਾਕਤ ਵਾਸਤੇ ਖਤਰਾ ਨੇ। ਉਹਨਾਂ ਨੇ ਆਪਣੇ ਵੱਲੋਂ ਘੇਰਾਬੰਦੀ ਪਾ ਕੇ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਖਤਮ ਕਰੀਏ, ਨਹੀਂ ਕਰ ਸਕੇ। ਇਹਨਾਂ ਨੂੰ ਇੱਥੋਂ ਬਾਹਰ ਕੱਢ ਦਈਏ। ਧਰਮ ਦਾ ਵਾਸਤਾ ਪਾਇਆ, ਧਰਮ ਦਾ ਵਾਸਤਾ ਪਾ ਕੇ ਅਨੰਦਪੁਰ ਸਾਹਿਬ ਛੱਡਿਆ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ। ਹੁਣ ਉਹ ਚਾਹੁੰਦੇ ਆ ਕਿ ਜੋ ਗੜਸ ਹੈ, ਜੋ ਅਣਖ ਹੈ, ਉਹ ਖਤਮ ਕੀਤੀ ਜਾਏ, ਪਰ ਉਹ ਖਤਮ ਨਹੀਂ ਹੋਈ। ਸਰਸਾ ਨਦੀ ਨੂੰ ਪਾਰ ਕੀਤਾ। ਜਿਨ੍ਹਾਂ ਸ਼ਹੀਦਾਂ ਨੂੰ ਆਪਾਂ ਯਾਦ ਕਰਦੇ ਹਾਂ, ਚਮਕੌਰ ਸਾਹਿਬ ਦੀ ਗੜ੍ਹੀ ਦੇ ਸ਼ਹੀਦ, 10 ਲੱਖ ਫੌਜ ਦਾ ਘੇਰਾ, ਇੱਕ ਸੋਚ ਕੇ ਵੇਖੋ ਕਿੱਡਾ ਵੱਡਾ ਆਮ ਬੰਦੇ ਦੇ ਮਨ 'ਚ ਡਰ ਵੀ 10 ਲੱਖ ਫੌਜ ਨੇ ਘੇਰਿਆ ਹੋਇਆ ਤੇ ਗੜ੍ਹੀ 'ਚ ਕਿੰਨੇ ਆ ਜਿਹੜੇ ਸ਼ਹੀਦ ਹੋਏ? 40 ਜਾਣੇ। ਹੁਣ ਆਮ ਬੰਦੇ ਦਾ ਮਨੋਬਲ ਤਾਂ ਡਿੱਗ ਪਊਗਾ ਨਾ ਵੀ ਇਹਨਾਂ ਨਾਲ ਜੀ ਕਿੱਥੋਂ ਮੁਕਾਬਲਾ ਕਰ ਲਾਂਗੇ ਆਪਾਂ, ਨਹੀਂ ਕਰ ਸਕਦੇ। ਪਰ ਨਹੀਂ, ਜਿਹੜੇ ਸੱਚ ਤੇ ਚੱਲਣ ਵਾਲੇ ਆ, ਉਹਨਾਂ ਦੇ ਸਾਹਮਣੇ ਜਿੱਤ ਹਾਰ ਜਾਂ ਉਹਨਾਂ ਦੇ ਦਿੱਤੇ ਜਿਹੜੇ ਜ਼ੁਲਮ ਤਸੀਹੇ, ਉਹ ਕੋਈ ਮਾਇਨੇ ਨਹੀਂ ਰੱਖਦੇ। ਉਹਨਾਂ ਨੂੰ ਤਾਂ ਇਹ ਆ ਵੀ ਜੇ ਅਸੀਂ 40 ਵੀ ਆ ਤੇ 40 ਵੀ ਮਰਦਾਂ ਵਾਂਗ ਲੜ ਕੇ ਸ਼ਹੀਦ ਹੋਵਾਂਗੇ, ਕਿਸੇ ਦੀ ਨਹੀਂ ਮੰਨਣੀ, ਕਿਉਂਕਿ ਅਸੀਂ ਸੱਚ ਤੇ ਖੜੇ ਆ ਤੇ ਸੱਚ ਤੋਂ ਅਸੀਂ ਡੋਲਣਾ ਨਹੀਂ।
ਬੋਲੇ ਸੋ ਨਿਹਾਲ।
ਸੋ ਇਸ ਤਰ੍ਹਾਂ ਉਹਨਾਂ ਸ਼ਹੀਦਾਂ ਨੇ ਸ਼ਹਾਦਤ ਦਾ ਜਾਮ ਪੀਤਾ, ਜਿਹੜਾ ਨਿਚੋੜ ਹੈ ਇਹਨਾਂ ਸ਼ਹਾਦਤਾਂ ਦਾ, ਜੋ ਅਸੀਂ ਸਿੱਖਣਾ ਆ। ਇਹਨਾਂ ਦਿਨਾਂ ਵਿੱਚ ਸਾਡੇ ਮਨਾਂ ਅੰਦਰ ਵੈਰਾਗ ਆਵੇ, ਬੜੀ ਵਧੀਆ ਗੱਲ, ਹੋਣਾ ਚਾਹੀਦਾ ਹੈ। ਔਰ ਨਾਲ ਦੀ ਨਾਲ ਪੋਜ਼ਿਟਿਵਿਟੀ, ਚੜ੍ਹਦੀ ਕਲਾ ਵੀ ਹੋਣੀ ਚਾਹੀਦੀ ਹੈ। ਸਾਡੇ ਗੁਰੂ ਕੇ ਲਾਲਾਂ ਤੇ ਵੀ ਕਿਸੇ ਨੇ ਇੰਨੀ ਮੰਨੀ, ਇਹ ਸਾਡੇ ਲਈ ਮਾਣ ਵਾਲੀ ਗੱਲ ਹੋਣੀ ਚਾਹੀਦੀ ਹੈ ਵੀ ਇਸ ਹੱਦ ਤੱਕ ਜੇ ਜ਼ਾਲਮ ਜ਼ੁਲਮ ਕਰਦਾ ਤੇ ਤਾਂ ਵੀ ਪਰਵਾਹ ਨਹੀਂ ਕੀਤੀ। ਸਿੱਖਾ, ਇਸ ਹੱਦ ਤੱਕ ਤੂੰ ਗੁਜ਼ਰ ਜਾਣਾ ਹੈ, ਸੱਚ ਤੇ ਸਟੈਂਡ ਲੈਣ ਲੱਗਿਆ, ਝੂਠ ਦੇ ਖਿਲਾਫ ਖੜਨ ਲੱਗਿਆ, ਇਸ ਹੱਦ ਤੱਕ ਖੜ ਜਾਣਾ ਹੈ ਕਿ ਉਹ ਤੁਹਾਡਾ ਸਭ ਕੁਝ ਵੀ ਖਤਮ ਕਰ ਦੇ, ਪਰ ਤੁਹਾਡੇ ਮਨੋਬਲ ਨੂੰ ਨਾ ਡੇਗ ਸਕੇ। ਇਹ ਕਲਗੀਆਂ ਵਾਲੇ ਦਾ ਸੰਦੇਸ਼ ਹੈ ਮਾਛੀਵਾੜੇ ਦੇ ਜੰਗਲ ਦੇ ਵਿੱਚ ਸਿੱਖ ਨੂੰ ਕਿ ਮਨੋਬਲ ਉੱਚਾ ਰਹਿ ਕੇ ਕਿਵੇਂ ਜਿਉਇਆ ਜਾਂਦਾ ਹੈ। ਇਹ ਸਾਡੇ ਲਈ ਇਹ ਜਿਹੜੇ ਛੋਟੀਆਂ-ਛੋਟੀਆਂ ਘਟਨਾਵਾਂ, ਛੋਟੇ-ਛੋਟੇ ਘਾਟਿਆਂ ਦੇ ਵਿੱਚ ਅਸੀਂ ਇੰਨੇ ਕੁ ਪਰੇਸ਼ਾਨ ਹੋ ਜਾਂਦੇ, ਦੁਖੀ ਹੋ ਜਾਂਦੇ ਆ, ਸਾਨੂੰ ਇੰਝ ਲੱਗਦਾ ਵੀ ਜ਼ਿੰਦਗੀ ਖਤਮ ਹੋ ਗਈ ਆ। ਉਹ ਮਾਛੀਵਾੜੇ ਦੇ ਜੰਗਲ ਦੇ ਵਿੱਚ ਮੇਰਾ ਚੋਜੀ ਪ੍ਰੀਤਮ ਟਿੰਡ ਦਾ ਸਰ੍ਹਾਣਾ ਬਣਾ ਕੇ ਤੇ ਆਰਾਮ ਕਰ ਰਿਹਾ ਹੈ, ਉੱਚੀ ਆਵਾਜ਼ ਵਿੱਚ ਫਜ਼ਾਵਾਂ ਦੇ ਵਿੱਚ ਗਾ ਰਿਹਾ ਹੈ, ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। ਇਹ ਚੜ੍ਹਦੀ ਕਲਾ ਆ, ਇਹ ਸਿੱਖ ਨੇ ਗੁਰੂ ਕੋਲੋਂ ਚੜ੍ਹਦੀ ਕਲਾ ਲੈਣੀ ਹੈ। ਗੁਰੂ ਕਿਰਪਾ ਕਰੇ, ਮਹਾਰਾਜ ਦਾ ਉਪਦੇਸ਼ ਅਸੀਂ ਆਪਣੇ ਜੀਵਨ ਅੰਦਰ ਵਸਾਈਏ। ਉਹਨਾਂ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ ਹੈ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਗਲਤੀਆਂ ਲਈ ਖਿਮਾ ਬਖਸ਼ਣਾ। ਆਓ ਹੁਣ ਆਪਾਂ